ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਤੇ ਲਓ ਜੀ, ਸਵੇਰ ਦੇ ਕੰਮ ਆਪਾਂ ਨੇ ਲਿੱਤੇ, ਝਾੜੂ ਪੋਚੇ ਕਰ ਦਿੱਤੇ, ਕਿਉਂਕਿ ਸਵੇਰ ਦਾ ਕੰਮ ਨੂੰ ਪਹਿਲਾਂ ਹੀ ਗਿਆਰਾਂ ਵੱਜ ਜਾਂਦੇ ਨੇ ਤੇ ਉਸ ਤੋਂ ਪਹਿਲਾਂ ਕੈਮਰਾ ਚੱਕਣ ਦੀ ਟਾਈਮ ਹੀ ਨਹੀਂ ਹੁੰਦਾ ਹੈਗਾ। ਵੈਸੇ ਇੰਨਾ ਕੁ ਹੈ ਜਿਹੜਾ ਚੱਲਦਾ ਫਿਰਦਾ ਆਪਾਂ ਬਣਾ ਲਈਏ ਵਲੋਗ। ਤੇ ਇੱਧਰ ਆਪਾਂ ਆਪਣੇ ਫਲਾਵਰਾਂ ਨੂੰ ਦੇਖ ਰਹੇ, ਫੁੱਲ ਅੱਛੇ ਖਿੜੇ ਨੇ ਤੇ ਦੋ ਫਲਾਵਰ ਆਪਾਂ ਨੇ ਹੋਰ ਲਗਾਏ ਨੇ ਬੂਟੇ। ਇਹ ਗਮਲਿਆਂ ਦੇ ਵਿੱਚ ਬੂਟੇ ਸੁੱਕ ਗਏ ਸੀ ਤੇ ਇੱਥੇ ਆਪਾਂ ਲੈ ਲੈਮਨ ਗ੍ਰਾਸ ਲਗਾਈ ਹੈ ਤੇ ਇੱਕ ਆਪਾਂ ਨੇ ਅਜਵੈਨ ਦਾ ਪੌਦਾ ਲਗਾਇਆ, ਜੋ ਸਾਡੇ ਰਸੋਈ ਦੇ ਵਿੱਚ ਵੀ ਯੂਜ਼ ਹੋਣਾ ਹੈ, ਤੇ ਦੋਵੇਂ ਯੂਜ਼ਫੁਲ ਪੌਦੇ ਨੇ, ਇਹ ਦੋ ਹੀ ਲਗਾਏ ਨੇ। ਤੇ ਇੱਧਰ ਆਪਾਂ ਆਪਣੀ ਚਿੜੀਆ ਨੇ ਜਿਹੜਾ ਆਲ੍ਹਣਾ ਪਾਇਆ ਸੀ ਉਹਦੇ 'ਚ ਵੇਖ ਰਹੇ ਹਾਂ, ਉਹਦੇ 'ਚ ਦੇ ਦਿੱਤੇ ਨੇ ਅੰਡੇ। ਅੰਡੇ ਦਿਖਾਉਂਦੀ ਹਾਂ ਤੁਹਾਨੂੰ। ਇਹ ਦੇਖੋ ਜੀ, ਤਿੰਨ ਅੰਡੇ ਨੇ ਇਹਦੇ 'ਚ। ਤੇ ਅੱਜ ਸਵੇਰੇ ਮੈਂ ਵੇਖਿਆ ਤੇ ਚਾਰ ਸੀ, ਚਾਰ ਹੋਰ ਅੰਡੇ ਨੇ ਇਹਦੇ 'ਚ। ਤੇ ਇਸ ਟਾਈਮ ਇੱਕ ਦਿਨ ਪਹਿਲਾਂ ਦੀ ਵੀਡੀਓ ਸੀ, ਇਹਦੇ 'ਚ ਤਿੰਨ ਨੇ। ਤੇ ਇਹ ਦੇਖੋ ਜੀ, ਕਿੰਨਾ ਸੋਹਣਾ ਬਣਾਇਆ ਹੋਇਆ ਘੋਂਸਲਾ ਤੇ ਛੋਟੇ ਛੋਟੇ ਵਿੱਚ ਅੰਡੇ ਪਏ ਨੇ। ਤੇ ਆਪਾਂ ਨੂੰ ਵੀ ਇਹਦੀ ਗੌਰ ਰੱਖਣੀ ਪਊਗੀ, ਚਿੜੀਆ ਤਾਂ ਆਪਣਾ ਕੰਮ ਕਰ ਰਹੀ ਹੈ, ਤਾਂ ਜੋ ਇੱਥੇ ਕੋਈ ਡੋਗੀ ਜਾਂ ਫਿਰ ਕੋਈ ਹੋਰ ਚੀਜ਼ ਇਹਦੇ ਅੰਡਿਆਂ ਨੂੰ ਨੁਕਸਾਨ ਨਾ ਪਹੁੰਚਾਵੇ, ਇਹ ਚੀਜ਼ ਦਾ ਧਿਆਨ ਰੱਖਣਾ ਪਊਗਾ ਆਪਾਂ ਨੂੰ ਵੀ। ਤੇ ਬੱਚੇ ਆ ਗਏ ਸੀ ਦੁਪਹਿਰ ਨੂੰ, ਗਰਮੀ ਨੇ ਕਰਾ ਰੱਖੀ ਹੈ ਬੱਚਿਆਂ ਦੀ ਜ਼ਿਆਦਾ ਨਾ। ਆਪਾਂ ਤਾਂ ਫਿਰ ਵੀ ਕੰਮ ਕਾਰ ਨਿਬੇੜ ਕੇ ਪੱਖੇ 'ਚ, ਏ ਸੀ 'ਚ ਬੈਠ ਜਾਂਦੇ ਹਾਂ, ਬੱਚਿਆਂ ਨੂੰ ਕਿੰਨਾ ਔਖਾ ਹੈ। ਭਾਵੇਂ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਹਾਂ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਪੱਖਿਆਂ ਦਾ ਬੁਰਾ ਹਾਲ ਹੈ। ਵੈਸੇ ਤਾਂ ਇੰਨੀ ਇੰਨੀ ਫੀਸਾਂ ਲੈ ਰਹੇ ਹਾਂ, ਤਾਂ ਬੱਚਿਆਂ ਨੂੰ ਏ ਸੀ ਜਾਂ ਕੂਲਰ ਜ਼ਰੂਰ ਹੋਣੇ ਚਾਹੀਦੇ ਕਲਾਸਾਂ ਦੇ ਵਿੱਚ, ਜਿਸ ਹਿਸਾਬ 'ਤੇ ਬਜਟ ਬਣਾਇਆ ਹੋਇਆ ਫੀਸਾਂ ਦਾ, ਤਾਂ ਜੋ ਇਹਨਾਂ ਨੂੰ ਬੱਚਿਆਂ ਨੂੰ ਵੀ ਰਾਹਤ ਮਿਲੇ। ਪਰ ਇੰਨਾ ਕੋਈ ਨਹੀਂ ਸੋਚਦਾ, ਇਹ ਤਾਂ ਸਿਰਫ ਅੱਜ ਕੱਲ੍ਹ ਬਿਜ਼ਨਸ ਹੀ ਹੋ ਗਿਆ ਪੜ੍ਹਾਈ। ਅਤੇ ਇਹ ਤੋਂ ਬਾਅਦ ਮੈਂ ਆ ਗਈ ਸੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਬਣਾਈ ਅੱਜ ਆਪਾਂ ਨੇ ਦਾਲ, ਸਬਜ਼ੀ ਭਾਜੀਆਂ ਦਾ ਸਮਝ ਨਹੀਂ ਆਉਂਦੀ ਡੇਲੀ ਕੀ ਬਣਾਈਏ। ਅਤੇ ਫਿਰ ਮੈਂ ਸਾਬਤ ਮੂੰਗੀ ਦੀ ਦਾਲ, ਹਰੀ ਦਾਲ ਵੀ ਕਹਿ ਦਿੰਦੇ, ਹਰੀ ਮੂੰਗੀ ਦੀ ਦਾਲ ਵੀ ਕਹਿ ਦਿੰਦੇ ਆ, ਜਿਹੜੀ ਗਰਮੀਆਂ ਦੇ ਵਿੱਚ ਜਿਹਦੀ ਤਸੀਰ ਠੰਡੀ ਹੁੰਦੀ ਹੈ। ਅਤੇ ਆਪਾਂ ਨੇ ਬਣਾਈ ਦਾਲ ਅਤੇ ਦਾਲ ਬਣ ਗਈ ਸੀ, ਆਪਾਂ ਕਰ ਰਹੇ ਸੀ ਤੜਕਾ ਰੈਡੀ। ਅਤੇ ਤੜਕਾ ਬਣਾ ਕੇ ਇਹ ਨਾਲੇ ਇੱਕ ਕੰਮ ਹੋਰ ਸੁੱਝ ਰਿਹਾ ਸੀ, ਦੇਖਦੀ ਹਾਂ ਟਰਾਈ ਕਰਕੇ ਜੇ ਮੇਰੇ ਕੋਲ ਬਣੀ। ਜੇ ਇਹ ਚੀਜ਼ ਬਣ ਗਈ ਤਾਂ ਰੈਸਪੀ ਰੈਸਪੀ ਜ਼ਰੂਰ ਸ਼ੇਅਰ ਕਰਾਂਗੀ। ਮੈਂ ਇਸ ਟਾਈਮ ਨਾਰੀਅਲ ਲੈ ਕੇ ਆਈ ਸੀ, ਉਹਨੂੰ ਕੱਦੂਕਾਸ ਕੀਤਾ ਸੀ, ਥੋੜ੍ਹਾ ਜਿਹਾ ਕੱਦੂਕਾਸ ਕਰਕੇ ਰੱਖ ਲਿਆ। ਅਤੇ ਕਈ ਦਿਨ ਤੋਂ ਦਿਮਾਗ 'ਚ ਸੀ, ਇਹ ਵੀਡੀਓ ਮੈਂ ਵੇਖੀ ਸੀ YouTube 'ਤੇ ਅਤੇ ਮੈਂ ਦੇਖ ਰਹੀ ਸੀ, ਚਲੋ ਮੈਂ ਵੀ ਟਰਾਈ ਕਰਕੇ ਵੇਖਦੀ ਹਾਂ ਜੇ ਮੈਨੂੰ ਬਣਾਉਣੀ ਆਈ। ਪਹਿਲਾਂ ਕੋਸ਼ਿਸ਼ ਕਰਕੇ ਆਪ ਵੇਖੇ ਕਰਦੇ ਹਾਂ, ਕਿਉਂਕਿ ਜਿੱਥੇ ਗਲਤੀ ਆ ਵਿਗੜਦਾ ਹੈ, ਕੁਝ ਗਲਤੀ ਹੁੰਦੀ ਹੈ ਤਾਂ ਅਗਲੀ ਵਾਰ ਆਪਾਂ ਉਸ ਚੀਜ਼ ਨੂੰ ਦੇਖ ਕੇ ਚੀਜ਼ ਨੂੰ ਚੰਗੀ ਤਰ੍ਹਾਂ ਬਣਾਉਂਦੇ ਹਾਂ। ਕੋਈ ਵੀ ਚੀਜ਼ ਜਿਵੇਂ ਸਿੱਖਦੇ ਹਾਂ ਜਾਂ ਫਿਰ ਕੋਈ ਚੀਜ਼ ਆਪਾਂ ਕੁਕਿੰਗ ਦੀ ਕਰਦੇ ਹਾਂ ਜਾਂ ਫਿਰ ਕੋਈ ਸੰ ਜਿਵੇਂ ਸਾਈਕਲ ਹੀ ਸਮਝ ਲਓ, ਸਾਈਕਲ ਸਿੱਖਦੇ ਹਾਂ, ਕਈ ਵਾਰ ਕਿੰਨੀ ਵਾਰ ਡਿੱਗਦੇ ਹਾਂ, ਚਲਾਉਂਦੇ ਹਾਂ, ਡਿੱਗਦੇ ਹਾਂ, ਚਲਾਉਂਦੇ ਹਾਂ, ਤਾਂ ਇੱਕ ਦਿਨ ਉਹ ਸਾਈਕਲ ਆਪਾਂ ਸਿੱਖ ਲੈਂਦੇ ਹਾਂ ਚਲਾਉਣਾ। ਉਵੇਂ ਸਬਜ਼ੀ ਰਸੋਈ ਦਾ ਕੁਕਿੰਗ ਦਾ ਕੰਮ ਹੈ, ਜਿੰਨੀ ਵਾਰ ਆਪਾਂ ਇਹਦੇ 'ਚ ਕਰਦੇ ਜਾਵਾਂਗੇ ਉਨੀ ਜ਼ਿਆਦਾ ਆਪਣੇ ਹੱਥ 'ਚ ਸਫਾਈ ਆਉਂਦੀ ਜਾਊਗੀ। ਸ਼ੁਰੂ ਸ਼ੁਰੂ ਤਾਂ ਗਲਤੀਆਂ ਜ਼ਰੂਰ ਹੁੰਦੀਆਂ ਨੇ। ਅਤੇ ਮੈਂ ਇੱਥੇ ਦਾਲ ਨੂੰ ਬੰਦ ਕਰਕੇ ਕੁੱਕਰ ਨੂੰ, ਦਾਲ ਬਣ ਗਈ ਸੀ ਅਤੇ ਆਪਾਂ ਕਣਕ ਦੇ ਆਟੇ ਦੇ ਬਿਸਕਿਟ ਬਣਾਵਾਂਗੇ। ਕਣਕ ਦੇ ਆਟੇ ਦੇ ਵਿੱਚ ਆਪਾਂ ਨੇ ਪਾ ਦਿੱਤੀ ਥੋੜ੍ਹੀ ਜਿਹੀ ਸੂਜੀ।
ਅਤੇ ਬੇਕਿੰਗ ਸੋਡਾ, ਬੇਕਿੰਗ ਪਾਊਡਰ, ਦੇਸੀ ਘਿਓ ਅਤੇ ਇਹ ਚੀਨੀ ਦੀ ਮੈਂ ਚਾਸਨੀ ਬਣਾ ਲਈ ਸੀ। ਚੀਨੀ ਸਾਡੀ ਮੋਟੀ ਆ, ਜੇ ਉਹਨੂੰ ਇੱਦਾਂ ਪਾਵਾਂਗੇ ਤਾਂ ਉਹ ਐਵੇਂ ਹੀ ਆਟੇ ਦੇ ਵਿੱਚ ਮੋਟੀ ਮੋਟੀ ਹੱਥਾਂ ਨੂੰ ਚੰਗੀ ਨਹੀਂ ਲੱਗਣੀ ਸੀ, ਨਾਲੇ ਫਿਰ ਗੁੰਨਿਆ ਵੀ ਨਹੀਂ ਜਾਣਾ ਸੀ, ਹੱਥਾਂ 'ਚ ਰੋੜਾਂ ਦੀ ਤਰ੍ਹਾਂ ਰੜਕੀ ਜਾਣੀ ਹੈ। ਜੇ ਅਗਰ ਆਪਾਂ ਇਹਦੇ 'ਚ ਆਪਾਂ ਮਿਕਸ ਚਾਸਨੀ ਬਣਾ ਕੇ ਪਾਈਏ ਤਾਂ ਪਤਾ ਵੀ ਨਹੀਂ ਲੱਗਣਾ ਸੀ ਕਿ ਚੀਨੀ ਪਾਈ ਹੈ ਕਿ ਨਹੀਂ। ਅਤੇ ਥੋੜ੍ਹਾ ਦੁੱਧ ਵੀ ਪਾ ਲਿਆ ਮੈਂ। ਦੁੱਧ ਨਾਲ ਉਹਨੂੰ ਆਟੇ ਨੂੰ ਚੰਗੀ ਤਰ੍ਹਾਂ ਗੁੰਨਾਂਗੇ, ਤਾਂ ਜੋ ਗੁੰਨ ਕੇ ਆਟਾ ਫਿਰ ਆਪਾਂ ਬਿਸਕਿਟ ਬਣਾਉਣੇ ਹੈ। ਅਤੇ ਬਿਸਕਿਟ ਬਣ ਗਏ ਤਾਂ ਫਿਰ ਤਾਂ ਠੀਕ ਹੈ, ਜੇ ਨਹੀਂ ਬਣੇ ਤਾਂ ਵੇਸਟਿੰਗ ਹੋ ਗਿਆ ਜੀ ਮੇਰਾ ਟਾਈਮ ਗਰਮੀ ਦੇ ਵਿੱਚ। ਵੈਸੇ ਇਹੀ ਸੋਚਿਆ। ਲਓ ਜੀ, ਅਵਨ ਦੇ ਵਿੱਚ ਬਣਾਵਾਂਗੇ ਆਪਾਂ। ਇੱਧਰ ਗਰਮ ਕਰਨ ਲਈ ਆਪਾਂ ਨੇ ਪਹਿਲਾਂ ਛੱਡ ਦਿੱਤਾ ਅਤੇ ਫਿਰ ਆਪਾਂ ਹੁਣ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਿਆ ਲਿਆ ਸੀ ਅਤੇ ਹੁਣ ਵੇਲਣੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਵੇਲ ਲਵਾਂਗੇ ਰੋਟੀ ਦੀ ਤਰ੍ਹਾਂ ਅਤੇ ਫਿਰ ਆਪਾਂ ਇਹਦੇ 'ਚ ਕਟਿੰਗ ਕਰਾਂਗੇ। ਉਹਦੇ 'ਚ ਆਪਾਂ ਨੇ ਗਰਮ ਕਰ, ਇੰਨਾ ਗਰਮ ਹੋ ਰਿਹਾ ਅਤੇ ਫਟਾਫਟ ਆਪਾਂ ਸਪੀਡ ਦੇ ਨਾਲ ਇਹਦੇ 'ਚ ਪਾਉਂਦੇ ਹਾਂ। ਅਤੇ ਮੇਰੇ ਕੋਲ ਨਾ ਹੀ ਕੋਈ ਸਟੈਂਡ ਹੈ, ਨਾ ਹੀ ਕੋਈ ਟਰੇਅ ਹੈ ਇਹਦੇ ਵਿੱਚ ਰੱਖਣ ਵਾਲੀ, ਸਿਰਫ ਇੱਕ ਹੀ ਸਟੈਂਡ ਹੈ ਉਹਦੇ ਵਿੱਚ। ਅਤੇ ਉਹ ਸਮਾਨ ਅੱਜ ਮੈਂ ਲੈ ਕੇ ਆਉਣਾ ਹੈ, ਜਿਹੜਾ ਹੈ ਮੈਂ ਉਹਦੇ ਨਾਲ ਹੀ ਟਰਾਈ ਕਰਾਂਗੀ, ਜੇ ਸ਼ਾਇਦ ਬਣ ਜਾਵੇ। ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਆਪਣੇ ਜੋ ਕੋਲ ਅਵਨ ਨਹੀਂ ਹੈਗਾ, ਆਪਾਂ ਕੜਾਹੀ ਦੇ ਵਿੱਚ ਕੋਸ਼ਿਸ਼ ਕਰਦੀ, ਮੈਂ ਕੜਾਹੀ ਵਿੱਚ ਬਣਾਉਂਦੀ, ਭਾਵੇਂ ਤਵੇ 'ਤੇ ਬਣਾਉਂਦੀ, ਭਾਵੇਂ ਕੁੱਕਰ ਦੇ ਵਿੱਚ ਬਣਾਉਂਦੀ, ਪਰ ਬਣਾਉਣੀ ਜ਼ਰੂਰ ਸੀ। ਅੱਜ ਟਰਾਈ ਕਰਕੇ ਇਹ ਗਲਾਸੀ ਦਾ ਕੰਮ ਲਿਆ ਆਪਾਂ ਨੇ। ਇਹ ਗਲਾਸੀ ਜੋ ਬਣਾਦੀ ਹੈ ਛੋਟੇ ਹੁੰਦਿਆਂ ਦੀ ਬਚਪਨ ਦੀਆਂ, ਜਿਹੜੇ 'ਚ ਬਚਪਨ 'ਚ ਚਾਹ ਪਾਣੀ ਦਿੰਦੇ ਸੀ ਬੱਚਿਆਂ ਨੂੰ। ਅਤੇ ਇਹਨੂੰ ਰੱਖ ਰੱਖ ਕੇ ਮੈਂ ਗੋਲ ਗੋਲ ਕਟਿੰਗ ਕਰ ਕਰ ਦਿੱਤੀ ਅਤੇ ਬਹੁਤ ਸੋਹਣੀਆਂ ਕਟਿੰਗ ਹੋ ਕੇ ਨਿਕਲ ਰਹੀਆਂ ਸੀ ਗੜਬੀ। ਇਹਦੀ ਸੇ ਮਦਦ ਨਾਲ ਥੋੜ੍ਹਾ ਕੰਮ ਆਸਾਨ ਵੀ ਹੋ ਗਿਆ ਮੇਰਾ, ਜਲਦੀ ਜਲਦੀ ਵੀ ਹੋ ਰਿਹਾ ਸੀ, ਨਾਲੇ ਫਿਰ ਐਨ ਗੋਲ ਗੋਲ ਸ਼ੇਪ ਦੇ ਬਣ ਰਹੇ ਸੀ ਬਿਸਕਿਟ ਇਸ ਟਾਈਮ। ਇਹ ਦੇਖੋ ਜੀ, ਮੈਂ ਇਹ ਵਾਲਾ ਸਟੈਂਡ ਦਾ ਯੂਜ਼ ਕਰ ਰਹੀ ਹਾਂ, ਇਹਦੇ 'ਤੇ ਰੱਖ ਦਿੰਦੇ ਹਾਂ। ਨਾਰੀਅਲ ਰੱਖ ਦਿੱਤਾ ਥੋੜ੍ਹਾ ਥੋੜ੍ਹਾ ਮੈਂ ਅਤੇ ਇਹ ਮੇਰਾ ਮੈਨੂੰ ਤਾਂ ਇਹਨਾਂ ਨੂੰ ਦੇਖ ਕੇ ਐਂ ਲੱਗਦਾ ਜਿਵੇਂ ਖੋਏ ਦੀ ਪਿੰਨੀਆਂ ਬਣਾ ਰਹੀ ਹਾਂ। ਅਤੇ ਇੱਧਰ ਆਟਾ ਜਿਹੜਾ ਹੋਇਆ ਇਹਨੂੰ ਫਿਰ ਦੁਬਾਰਾ ਗੁੰਨ ਲਵਾਂਗੇ ਅਤੇ ਹੋਰ ਬਣਾਵਾਂਗੇ ਅਤੇ ਇਹਨੂੰ ਸਟੈਂਡ ਨੂੰ ਰੱਖ ਦਿੰਦੇ ਹਾਂ ਆਪਾਂ ਓਵਨ ਦੇ ਵਿੱਚ ਅਤੇ ਉਹ ਰੱਖ ਦਿੱਤੀ। ਲਓ ਜੀ, ਉਹ ਆਪਣਾ ਕੰਮ ਕਰ ਰਿਹਾ ਅਤੇ ਇਹਦੇ ਨਾਲ ਆਪਾਂ ਆਪਣਾ ਹੋਰ ਦੂਜਾ ਕੰਮ ਕਰਦੇ ਹਾਂ। ਅਤੇ ਟਾਈਮਰ ਮੈਂ ਲਗਾ ਦਿੱਤਾ ਸੀ। ਟਾਈਮਰ ਤੋਂ ਬਾਅਦ ਵਿਚਕਾਰ ਵੀ ਚੈੱਕ ਕਰਾਂਗੇ, ਕਦੀ ਸੜ ਸੁੜ ਨਾ ਜਾਵੇ, ਅਤੇ ਆਪਾਂ ਨਾਲੇ ਉਹ ਵੀ ਜਿਹੜੀਆਂ ਬਾਕੀ ਦੀਆਂ ਉਹ ਵੀ ਬਣਾਵਾਂਗੇ। ਬਾਕੀ ਦੀਆਂ ਨੂੰ ਵੀ ਆਪਾਂ ਨੇ ਬਣਾ ਕੇ ਸਾਰੀਆਂ ਰੱਖ ਦਿੱਤੀ, ਜਿਵੇਂ ਉਹ ਨਿਕਲੇਗੀਆਂ ਅਤੇ ਆਪਾਂ ਫਿਰ ਦੂਜੀ ਦੂਜੀਆਂ ਨੂੰ ਸਟੈਂਡ ਦੇ ਵਿੱਚ ਲਾ ਦੇਵਾਂਗੇ। ਅਤੇ ਆਪਾਂ ਇਹ ਪਤਾ ਨਹੀਂ ਕੀ ਹੋ ਗਿਆ ਵੀਡੀਓ ਦੇ ਵਿੱਚ। ਅਤੇ ਇਹਦੇ ਬਾਅਦ ਫਿਰ ਅਗਲੇ ਦਿਨ ਦੀ ਵੀਡੀਓ ਹੈ ਇਹ, ਅਗਲੇ ਦਿਨ ਸਵੇਰ ਦੀ ਹੈ ਅਤੇ ਕੁਕਿੰਗ ਸਾਡੀ ਥੋੜ੍ਹੀ ਰਹਿ ਗਈ। ਕੁਕਿੰਗ ਦੇ ਅੱਗੇ ਮੇਰੇ ਨਾਲ ਐਵੇਂ ਹੋਇਆ ਕਿ ਮੈਂ ਕੈਮਰਾ ਤਾਂ ਚਾਲੂ ਕਰ ਲਿੱਤਾ, ਲੇਕਿਨ ਕੈਮਰਾ ਔਨ ਕਰਨਾ ਭੁੱਲ ਗਈ, ਜਿਹਦੇ ਨਾਲ ਵੀਡੀਓ ਰਿਕਾਰਡ ਹੀ ਨਹੀਂ ਹੋਈ ਵੀ ਕਿ ਪਿੰਨੀਆਂ ਕੀ ਇਹ ਬਿਸਕਿਟ ਕਿਵੇਂ ਦੇ ਬਣੇ। ਬਿਸਕਿਟ 'ਚ ਥੋੜ੍ਹੀ ਮੋਟੀ ਕਮੀ ਰਹਿ ਗਈ ਸੀ ਅਤੇ ਬਾਕੀ ਟੇਸਟ 'ਚ ਚੰਗੇ ਲੱਗ ਰਹੇ ਸੀ। ਅਗਲੀ ਵਾਰ ਮੈਂ ਜ਼ਰੂਰ ਸ਼ੇਅਰ ਕਰਾਂਗੀ ਇਹ ਵੀਡੀਓ ਤੁਹਾਡੇ ਨਾਲ। ਅਤੇ ਇਹ ਸਵੇਰ ਦਾ ਟਾਈਮ ਸੀ, ਸਵੇਰੇ ਸਵੇਰੇ ਬੱਦਲਵਾਈ ਹੋ ਗਈ, ਬੱਦਲ ਆ ਗਿਆ ਚੜ੍ਹ ਕੇ ਅਤੇ ਹੋ ਰਹੀ ਸੀ ਉਮੀਦ ਸ਼ਾਇਦ ਬਾਰਿਸ਼ ਹੋਵੇ।
ਕਿਉਂਕਿ ਗਰਮੀ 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 ਕਰਦਿਆਂ ਦੇ ਸਾਰਾ ਦਿਨ ਨਿਕਲ ਜਾਂਦਾ ਹੈ। ਬਸ ਇੱਕ ਹੀ ਸਾਰਿਆਂ ਦੇ ਬੜਿਆਂ ਤੋਂ ਲੈ ਕੇ ਛੋਟੇ ਤੱਕ ਜ਼ਬਾਨ 'ਤੇ ਰਹਿੰਦਾ ਹੈ ਗਰਮੀ, ਕਿਉਂਕਿ ਪੱਖਿਆਂ ਦੇ ਨੀਚੇ ਵੀ ਕਿੰਨੇ ਕੁ ਦੇਰ ਬੈਠੇ ਜਾਈਏ।
ਮੰਮੀ ਨੂੰ ਹਟਾ।
ਕੰਮ ਕਰਨ ਲਈ ਰਸੋਈ ਦੇ ਵਿੱਚ ਵੀ ਜਾਣਾ ਪੈਂਦਾ ਹੈ, ਬੱਚਿਆਂ ਨੂੰ ਵੀ ਬਾਹਰ ਸਕੂਲੇ ਟਿਊਸ਼ਨ ਬਾਹਰ ਨਿਕਲਣਾ ਪੈਂਦਾ ਹੈ। ਅਤੇ ਇਹ ਇੱਕ ਚੀਜ਼ ਹੈ ਜਿਹੜੀ ਰਾਹਤ ਦਵਾ ਸਕਦੀ ਹੈ, ਬਾਰਿਸ਼। ਅਗਰ ਬਾਰਿਸ਼ ਹੋ ਜਾਵੇ, ਦੋ ਤਿੰਨ ਦਿਨ ਦੀ ਰਾਹਤ ਮਿਲ ਜੂ, ਨਾਲੇ ਹਵਾ 'ਚ ਵੀ ਠੰਡਕ ਹੋ ਜਾਵੇਗੀ। ਵੈਸੇ ਇਹ ਤਾਂ ਸਭ ਪਰਮਾਤਮਾ ਦੇ ਹੱਥ ਵਿੱਚ ਹੈ, ਉਹਦੇ 'ਤੇ ਹੀ ਡੋਰੀ ਛੱਡ ਦਿੱਤੀ ਆਪਾਂ ਨੇ, ਅਤੇ ਜੇ ਉਹ ਕਰਨਾ ਉਹਨੇ ਕਰਨਾ। ਹੁਣ ਸੋਚਣ ਕੇ ਅਤੇ ਟੈਨਸ਼ਨਾਂ ਲੈ ਕੇ ਕੀ ਜੀਣਾ, ਅਤੇ ਸੋਚਣ ਦੀ ਸ਼ਕਤੀ ਪਹਿਲਾਂ ਹੀ ਖਤਮ ਹੋਈ ਪਈ ਹੈ ਗਰਮੀ ਦੇ ਕਾਰਨ। ਵੈਸੇ ਹੁਣ ਤਾਂ ਸਭ ਕੁਝ ਉਹਦੇ ਹੱਥ 'ਤੇ ਹੈ। ਚਲੋ ਜੀ, ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਿਊ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।